ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਟੈਚੀ ਦੇ ਵਿੱਚੋਂ ਟੁਕੜਿਆਂ ਦੇ ਵਿੱਚ ਕੱਟੀ ਹੋਈ ਮ੍ਰਿਤਕ ਦੇਹ ਮਿਲੀ ਹੈ ਤੇ ਉਸ ਤੋਂ ਬਾਅਦ ਸਨਸਨੀ ਫੈਲ ਗਈ। ਲੁਧਿਆਣਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਉਣ ਤੋਂ ਬਾਅਦ ਲੋਕ ਡਰ ਚੁੱਕੇ ਨੇ। ਵਿਅਕਤੀ ਦੀ ਅਟੈਚੀ ਦੇ ਵਿੱਚੋਂ ਟੁਕੜਿਆਂ ਦੇ ਵਿੱਚ ਕੱਟੀ ਹੋਈ ਦੇਹ ਮਿਲੀ ਹੈ। ਇਹ ਸੂਚਨਾ ਰੇਲਵੇ ਕਰਮਚਾਰੀਆਂ ਨੇ ਆਰਪੀਐਫ ਨੂੰ ਦਿੱਤੀ ਤਾਂ ਕਰਮਚਾਰੀਆਂ ਨੂੰ ਪੈਟਰੋਲਿੰਗ ਦੇ ਦੌਰਾਨ ਇੱਕ ਪਲਾਸਟਿਕ ਦਾ ਲਿਫਾਫਾ ਵੀ ਮਿਲਿਆ ਅਤੇ ਇਸ ਦੇ ਵਿੱਚ ਉਸੇ ਵਿਅਕਤੀ ਦੀਆਂ ਕੱਟੀਆਂ ਹੋਈਆਂ ਲੱਤਾਂ ਮਿਲੀਆਂ। ਇਸ ਦੇ ਕਾਰਨ ਉਹ ਵੀ ਘਬਰਾ ਗਏ ਅਤੇ ਅੱਗੇ ਸੂਚਿਤ ਕੀਤਾ ਗਿਆ। ਸੂਚਨਾ ਮਿਲਣ ਤੋਂ ਬਾਅਦ ਘਟਨਾ ਸਥਾਨ ਤੇ ਪੁਲਿਸ ਵਾਲੇ ਪਹੁੰਚ ਕੇ ਰੇਲਵੇ ਪੁਲਿਸ ਨੇ ਜ਼ਿਲ੍ਹਾ ਪੁਲਿਸ ਨੂੰ ਵੀ ਵਾਰਦਾਤ ਦੀ ਜਾਣਕਾਰੀ ਦਿੱਤੀ। ਮੌਕੇ ਤੇ ਥਾਣਾ ਡਿਵੀਜ਼ਨ ਨੰਬਰ 6 ਦੀ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ। ਜਾਂਚ ਦੇ ਦੌਰਾਨ ਪੁਲਿਸ ਨੂੰ ਕੱਟੀ ਹੋਈ ਲੱਤਾਂ ਤੋਂ ਬਾਅਦ ਪੁਲ ਦੇ ਉੱਪਰੋਂ ਦੀ ਅਟੈਚੀ ਮਿਲਿਆ ਹੈ। ਅਟੈਚੀ ਦੇ ਵਿੱਚ ਵਿਅਕਤੀ ਦੇ ਹੋਰ ਟੁਕੜੇ ਮੌਜੂਦ ਸਨ। ਹੁਣ ਤੱਕ ਇਸ ਵਿਅਕਤੀ ਦੀ ਪਛਾਣ ਹੋ ਨਹੀਂ ਪਾਈ ਹੈ। ਬੁਰੀ ਤਰ੍ਹਾਂ ਦੇ ਨਾਲ ਕੱਟ-ਵੱਢ ਕੀਤੀ ਹੋਈ ਹੈ ਇਸ ਦੀ। ਪੁਲਿਸ ਨੇ ਸ਼ੱਕ ਜਤਾਇਆ ਕਿ ਹਤਿਆਰੇ ਨੇ ਵਿਅਕਤੀ ਨੂੰ ਮਾਰਨ ਤੋਂ ਬਾਅਦ ਹੀ ਉਸ ਦੇ ਟੁਕੜੇ ਕੀਤੇ ਨੇ ਅਤੇ ਰੇਲਵੇ ਟਰੈਕ ਤੇ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਹ ਅਟੈਚੀ ਨੂੰ ਪੁਲ ਤੋਂ ਥੱਲੇ ਸੁੱਟ ਨਹੀਂ ਸਕਿਆ। ਪੁਲਿਸ ਨੇ ਫਿਲਹਾਲ ਆਸੇ-ਪਾਸੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਹੈ, ਪਰ ਨਿਤ ਦਿਨ ਵੱਧ ਰਹੀਆਂ ਅਜਿਹੀਆਂ ਵਾਰਦਾਤਾਵਾਂ ਤੋਂ ਬਾਅਦ ਕਿਸੇ ਵੀ ਇਨਸਾਨ ਤੇ ਭਰੋਸਾ ਕਰਨਾ ਔਖਾ ਹੋ ਗਿਆ ਹੈ, ਕਿਉਂਕਿ ਬਥੇਰੀ ਵਾਰ ਦੇਖਿਆ ਗਿਆ ਹੈ ਕਿ ਖਬਰਾਂ ਦੇ ਅੰਤ ਦੇ ਵਿੱਚ ਇਹੀ ਸਾਹਮਣੇ ਆਉਂਦਾ ਹੈ ਕਿ ਕਿਸੇ ਜਾਣਕਾਰ ਦੇ ਵੱਲੋਂ ਹੀ ਅਜਿਹਾ ਕੀਤਾ ਗਿਆ ਤੇ ਇਸ ਵਿਅਕਤੀ ਦੇ ਨਾਲ ਬੇਰਹਿਮੀ ਕੀਤੀ ਗਈ ਹੈ ਤੇ ਯਕੀਨਨ ਇਸ ਦੇ ਨਾਲ ਕੋਈ ਗੁੱਸਾ ਜਾਂ ਦੁਸ਼ਮਣੀ ਕੱਢੀ ਗਈ ਹੈ ਅਤੇ ਇਹ ਪਹਿਲਾਂ ਤੋਂ ਜਾਣਕਾਰ ਸੀ ਕਿਸੇ ਦਾ, ਉਸ ਦੇ ਚਲਦਿਆਂ ਹੀ ਇਹ ਹੋ ਸਕਦੀ ਹੈ। ਲੁਧਿਆਣਾ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਅਟੈਚੀ ਦੇ ਵਿੱਚ ਇੱਕ ਵਿਅਕਤੀ ਦੇ ਮ੍ਰਿਤਕ ਦੇਹ ਦੇ ਟੁਕੜੇ ਮਿਲੇ ਨੇ ਅਤੇ ਦੂਸਰੇ ਟੁਕੜੇ ਨੇੜੇ ਹੀ ਪਏ ਇੱਕ ਲਿਫਾਫੇ ਦੇ ਵਿੱਚੋਂ ਮਿਲੇ ਨੇ।
ਉੱਤੇ ਪਿਆ ਲਵਾਰਸ ਦਾ ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਆ, ਧੜ ਧੜ ਥੱਲੇ ਆ ਪੁਲ ਦੇ, ਲਾਈਨਾਂ ਦੇ ਉੱਤੇ ਡਿੱਗੀ ਆ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚ ਉਹਦੇ ਆਦਮੀ ਦਾ।
ਕਿਹੜੀ ਜਗ੍ਹਾ ਦੀ ਘਟਨਾ ਹੈ ਜੀ?
ਇਹ ਘਟਨਾ ਪੁਲ ਦੇ ਉੱਪਰ ਆ। ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਜੇ ਸਾਡੀ ਕਹਿਣਗੇ ਤਾਂ ਅਸੀਂ ਕਰ ਦਾਂਗੇ ਕਾਰਵਾਈ, ਜਿਹੜੀ ਮੌਕੇ ਦੇ ਅਫਸਰ ਹੁਕਮ ਦੇਣਗੇ।
ਤੁਹਾਨੂੰ ਕੀ ਇਤਲਾਹ ਮਿਲੀ?
ਹਾਂ, ਤਾਂ ਲਵਾਰਸ ਬੈਗ ਮਿਲਿਆ ਉੱਤੇ ਵੀ ਲਵਾਰਸ ਕਹਿੰਦੇ ਬੈਗ ਪਿਆ।
ਨਹੀਂ, ਕੋਈ ਨਹੀਂ ਸਮੇਂ ਦਾ।
ਆ ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ ਜੀ, ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਦੇਖਦੇ ਹਾਂ, ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈਗੀ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਦਾ 6 ਨੰਬਰ ਵੀ ਪੈਂਦਾ, ਜੀਆਰਪੀ ਵੀ ਪੈਂਦਾ। ਹੁਣ ਦੇਖਦੇ ਆ ਅਫਸਰ ਕੀ ਹੁਕਮ ਦਿੰਦੇ ਆ।
ਸ਼ਨਾਖਤ ਵਗੈਰਾ ਕੋਈ ਹੋਈ ਜਾਂ ਕੋਈ?
ਨਹੀਂ, ਸ਼ਨਾਖਤ ਤਾਂ ਇਹਦਾ ਦੇਖਿਆ ਹੀ ਨਹੀਂ, ਲਾਗੇ ਨਹੀਂ ਗਏ ਉਹਦੇ ਤੇ ਉਹ ਬੈਗ ਖੋਲ ਕੇ ਦੇਖਿਆ ਵੀ ਧੜ ਆ।
ਤੇ ਸਰ, ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ?
ਹਾਂਜੀ, ਮੈਂ ਦੱਸ ਦਿੱਤਾ ਜੀ।